ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਪੰਜਾਬ ਦੇ ਕਾਨੂੰਨ ਵਿਵਸਥਾ ਨੂੰ ਲੈ ਕੇ ਦਿਨ ਦਿਨ ਪ੍ਰਤੀ ਦਿਨ ਵਿਵਾਦ ਖੜੇ ਹੁੰਦੇ ਨਜ਼ਰ ਆ ਰਹੇ ਹਨ। ਇਸ ਤਰ੍ਹਾਂ ਹੀ ਇੱਕ ਨਜ਼ਰ ਆ ਰਹੀ ਹੈ ਵਿਵਾਦ ਪਟਿਆਲਾ ਦੇ ਨਾਭਾ ਤੋਂ, ਜਿੱਥੇ ਇੱਕ ਕਤਲ ਦੀ ਵਾਰਦਾਤ ਨੂੰ ਲਗਾਤਾਰ ਇਜਾਫਾ ਹੁੰਦਾ ਜਾ ਰਿਹਾ ਹੈ। ਇੱਥੇ ਇੱਕ ਖੂਨੀ ਰਿਸ਼ਤਿਆਂ ਵਿੱਚ ਕਲਯੁੱਗੀ ਯੁੱਗ ਵਿੱਚ ਸਫੇਦ ਖੂਨ ਸਫੇਦ ਹੁੰਦਾ ਨਜ਼ਰ ਆ ਰਿਹਾ ਹੈ। ਇਸ ਤਰ੍ਹਾਂ ਹੀ ਵਾਰਦਾਤ ਨੂੰ ਘਟਨਾ ਸਾਹਮਣੇ ਆਈ ਨਾਭਾ ਬਲਾਕ ਦੇ ਪਿੰਡ ਜੱਸੋ ਮਾਜਰਾ ਵਿਖੇ, ਜਿੱਥੇ ਵੱਡੇ ਭਰਾ ਦਾ ਵੱਲੋਂ ਆਪਣੇ ਛੋਟੇ ਭਰਾ ਦੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ। ਕਤਲ ਦਾ ਇਲਜ਼ਾਮ ਮਾਪਿਆਂ ਦੇ ਵੱਲੋਂ ਘਰ ਦੇ ਵੱਡੇ ਬੇਟੇ ਤੇ ਲਗਾਏ ਗਏ ਹਨ। ਮ੍ਰਿਤਕ ਦੀ ਪਹਿਚਾਣ ਸੰਦੀਪ ਕੁਮਾਰ ਉਰਫ ਦੀਪੂ ਵਜੋਂ ਹੋਈ ਹੈ। ਉਸ ਦੇ ਕਤਲ ਇਤਲਾਹ ਮਿਲਦੇ ਹੀ ਮੌਕੇ ਤੇ ਪਹੁੰਚੀ ਭਾਦਸੋਂ ਪੁਲਿਸ ਦੀ ਮਾਪਿਆਂ ਦੇ ਬਿਆਨ ਆਧਾਰ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਿੱਥੇ ਨਾਭੇ ਬਲਾਕ ਵਿੱਚ ਦੱਸਿਆ ਜਾ ਰਹੇ ਹਨ ਕਿ ਇਹਨਾਂ ਵਿੱਚ ਜਿੱਥੇ ਇਸ ਘਟਨਾ ਤੋਂ ਬਾਅਦ ਮਾਤਾ ਪਿਤਾ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦੇ ਛੋਟੇ ਪੁੱਤ ਸੰਦੀਪ ਕੁਮਾਰ ਦੇ ਸਹਾਰਾ ਸੀ। ਪੁਲਿਸ ਨੇ ਆਰੋਪ ਭਰਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਪੁਲਿਸ ਦੇ ਕਾਰਨ ਉਹ ਲੱਗ ਰਹੇ ਹਨ ਉਸ ਦੇ ਭਰਾ ਦੇ ਕਤਲ ਕਿਉਂ ਕੀਤਾ ਗਿਆ। ਇਸ ਮੌਕੇ ਤੇ ਮ੍ਰਿਤਕ ਦੇ ਵੱਖੋ ਵੱਖ ਕਿਹਾ ਜਾ ਰਿਹਾ ਸੰਦੀਪ ਨੇ ਕਿਸ ਨੂੰ ਮਾਰਤਾ, ਪਰ ਬਿਲਕੁਲ ਇਸ ਗੱਲ ਦਾ ਯਕੀਨ ਨਹੀਂ ਹੋਇਆ, ਕਿਉਂਕਿ ਉਸ ਦੇ ਕਿਸੇ ਨਾਲ ਦੁਸ਼ਮਣੀ ਵੀ ਨਹੀਂ ਸੀ। ਕਿਸੇ ਨੇ ਮਾਰਤਾ। ਬਾਅਦ ਵਿੱਚ ਉਸ ਨੂੰ ਪਤਾ ਲੱਗਿਆ ਕਿ ਉਸ ਦੇ ਵੱਡੇ ਬੇਟੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਸ਼ਰਾਬ ਪੀਣ ਦਾ ਆਦੀ ਹੋਣ ਤੇ ਲੜਦੇ ਝਗੜਦੇ ਰਹਿੰਦੇ ਸਨ। ਇਸ ਘਟਨਾ ਮਗਰ ਸਰਪੰਚ ਨੇ ਕਿਹਾ ਕਿ ਜੋ ਘਟਨਾ ਵਾਪਰੀ ਮੰਦਭਾਗੀ ਹੈ, ਕਤਲ ਕਿਉਂ ਹੋਇਆ ਇਸ ਵੱਲ ਕੀਤੀ ਗਈ ਇਸ ਦਾ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ। ਇਸ ਮਗਰ ਥਾਣੇ ਭਾਦਸੋਂ ਦੇ ਐਸਐਚਓ ਗੁਰਨਾਮ ਸਿੰਘ ਨੇ ਦੱਸਿਆ ਕਿ ਘਟਨਾ ਬੀਤੀ ਰਾਤ ਹੋਈ ਹੈ ਅਤੇ ਅਸੀਂ ਮਾਤਾ ਪਿਤਾ ਦੇ ਬਿਆਨ ਦੇ ਆਧਾਰ ਤੇ ਕਾਰਵਾਈ ਕਰ ਰਹੇ ਹਾਂ ਅਤੇ ਸੰਦੀਪ ਕੁਮਾਰ ਉਰਫ ਦੀਪੂ ਦੇ ਬੇਰਹਿਮੀ ਕਤਲ ਕੀਤਾ ਗਿਆ ਹੈ ਅਤੇ ਐਸਐਚਓ ਗੁਰਨਾਮ ਸਿੰਘ ਵੱਲੋਂ ਐਸਐਚਓ ਵੱਲੋਂ ਕਿਹਾ ਗਿਆ ਹਨ ਅਤੇ ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ, ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ ਵੀ ਕੌਣ ਇਸ ਦਾ ਅਸਲ ਗੁਨਹਗਾਰ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਘਰ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਅਤੇ ਇਸ ਮੌਕੇ ਤੇ ਕੀ ਕਿਹਾ, ਆਓ ਤੁਹਾਨੂੰ ਸੁਣਾਉਣਾ।
ਸਸਪੈਕਟਡ ਹੈ ਨਾ, ਜੇ ਉਹਦੀ ਹੈ ਤਾਂ ਫਿਰ ਜ਼ਿਆਦਾ ਵਧੀਆ, ਫਿਰ ਜ਼ਿਆਦਾ ਬੈਟਰ ਹੈ, ਫਿਰ ਜ਼ਿਆਦਾ ਬੈਟਰ ਹੈ ਨਾ।
ਆਹ ਟਾਕੀ ਪੱਟ ਕੇ ਲੰਘਿਆ ਜੀ ਫਿਰ ਬੰਦਾ ਉਰੇ ਦੀ। ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਦਰਸ਼ਨਾ ਦੇਵੀ ਜੀ।
ਬੇਟਾ ਸੀ ਜੀ ਆਪਣਾ?
ਹਾਂਜੀ ਹਾਂ, ਛੋਟਾ ਬੇਟਾ ਤਾਂ।
ਕੀ ਗੱਲ ਹੋਈ ਆ ਮਾਤਾ ਜੀ, ਕਿੱਦਾਂ ਤੁਹਾਨੂੰ ਕੀ
ਮੈਨੂੰ ਤਾਂ ਕੋਈ ਗੱਲ ਦਾ ਪਤਾ ਹੀ ਨਹੀਂ, ਗੱਲ ਤਾਂ ਹੋਈ ਨਹੀਂ। ਹੁਣ ਇੱਥੇ ਇਹਨਾਂ ਦੀ ਆਪਸ ਵਿੱਚ ਹੋਈ ਹੋਵੇ ਤਾਂ ਮੈਨੂੰ ਕੋਈ ਪਤਾ ਨਹੀਂ।
ਉਰੇ ਕੌਣ ਕੌਣ ਰਹਿੰਦਾ ਸੀ ਜੀ?
ਬਸ ਇਹ ਬੜਾ ਬੜਾ ਹੀ ਰਹਿੰਦਾ ਤਾਂ, ਛੋਟਾ ਤਾਂ ਊਂ ਆਇਆ ਤਾਂ ਇਹਦੇ ਕੋਲ, ਤੇ 4-5 ਸਾਲ ਹੋ ਗਏ ਬੜਾ ਇੱਥੇ ਲੱਗੇ ਆ ਰਹਿੰਦਾ।
ਅੱਛਾ, ਦੋ ਭਰਾ ਤੇ?
ਹਾਂਜੀ, ਇੱਕ ਤਾਂ ਪਿੰਡ ਰਹਿੰਦਾ ਤੇ ਛੋਟਾ ਤਾਂ ਮੇਰੇ ਕੋਲ ਕੁਆਰਾ ਤਾਂ।
ਜਿਹਦਾ ਕਤਲ ਹੋਇਆ ਜੀ?
ਹਾਂਜੀ ਹਾਂ, ਉਹ ਤਾਂ ਕੁਆਰਾ ਤਾ।
ਹਾਂਜੀ।
ਉਹਦਾ ਦੋ ਕੁ ਦਿਨ ਕਿਰਪਾਨ ਕੁਰਪੂਨ ਜੀ ਲੈ ਕੇ ਗਿਆ ਤਾਂ, 12 ਤਰੀਕ ਨੂੰ ਲੈ ਕੇ ਗਿਆ ਤਾਂ, ਪਰਸੋਂ ਆਇਆ ਇਹ ਬੜਾ।
ਅੱਛਾ ਜੀ।
ਛੋਟਾ ਮਾੜੇ ਮਾੜੇ ਕੁੱਤੇ ਕਰਕੇ ਆ ਜਾਂਦਾ ਹੁੰਦਾ ਵੀ ਕਿਸੇ ਨੂੰ ਕੁੱਤਾ ਵੱਢ ਨਾ ਲਵੇ ਜੀ।
ਹਾਂਜੀ।
ਵੱਢਣ ਕਰਕੇ ਵੀ ਰਾਹ ਘੇਰ ਲੈਂਦਾ ਤਾ ਇਹ ਕੁੱਤਾ, ਇਹਦੇ ਕਰਕੇ ਆ ਜਾਂਦਾ ਤਾ ਵੀ ਕਿਸੇ ਨੂੰ ਵੱਢ ਤੜਕੇ ਕਾਹਨੂੰ ਮੈਂ ਉਹ ਕਰੂੰਗਾ ਵੀ ਸਾਡੇ ਇੱਥੇ ਹੀ ਪੈ ਜਾਂਦਾ। ਦੋ ਤਿੰਨ ਕੁ ਦਿਨ ਇੱਥੇ ਹੀ ਪਿਆ ਇਹਦੇ ਕੋਲੇ।
ਅੱਛਾ।
ਹਾਂ।
ਪਹਿਲਾਂ ਵੀ ਕੋਈ ਲੱਗਦਾ ਕੋਈ ਸ਼ੱਕ ਤੁਹਾਨੂੰ ਕਿਹਦੇ ਤੇ ਆ, ਕੀ ਲੱਗ ਰਿਹਾ ਹੁਣ ਇਹ ਸਾਰਾ ਮਾਮਲਾ?
ਮੈਂ ਹੁਣ ਤੁਹਾਨੂੰ ਕੀ ਸ਼ੱਕ, ਹੁਣ ਜਦ ਇਹਦੇ ਘਰੇ ਹੋਇਆ ਫਿਰ ਹੁਣ ਇਸੀ ਬਾਰੇ ਸ਼ੱਕ ਆ, ਹੋਰ ਕੀ।
ਵੱਡੇ ਭਰਾ ਤੇ?
ਹਾਂ।
ਕੀ ਨਾਮ ਹੈ ਜੀ ਇਹਦਾ ਵੱਡੇ ਭਰਾ ਦਾ?
ਇਹਦਾ ਦੀ ਪਰਵਿੰਦਰ ਹੈ ਜੀ।
ਪ੍ਰਵਿੰਦਰ। ਛੋਟੇ ਦਾ ਕੀ ਨਾਮ ਸੀ?
ਸੰਦੀਪ।
ਸੰਦੀਪ।
ਹਾਂਜੀ।
ਅੱਛਾ, ਵੱਡੇ ਨੇ ਫਿਰ ਇੱਥੇ ਜਦੋਂ ਇਹ ਕੰਮ ਹੋਇਆ ਜੀ, ਤੁਹਾਨੂੰ ਕਦੋਂ ਪਤਾ ਲੱਗਦਾ ਜੀ?
ਹਾਂਜੀ। ਸਾਨੂੰ ਤਾਂ 11 ਵਜੇ ਗਿਆ ਜੀ, 11 ਕੁ ਦਾ ਹੀ ਟਾਈਮ ਹੋਣਾ। ਮੈਂ ਨਾਟਕ ਜਿਹਾ ਹੀ ਦੇਖਦੀ, ਮੈਂ ਉਡੀਕਦੀ ਤੀ, ਮੈਂ ਕਿਹਾ ਆਊਗਾ ਆਊਗਾ, ਦੁੱਧ ਤੱਤਾ ਕਰਕੇ ਸਾਨੂੰ ਮੈਂ ਚਾਹ ਚੂਹ ਦੇ ਦੂਗਾ, ਦੁੱਧ ਤੱਤਾ ਕਰਕੇ ਛੋਟਾ ਦਿੰਦਾ ਮੈਨੂੰ, ਕੁਆਰਾ ਤਾ।
ਹਾਂਜੀ।
ਇਹੀ ਮੇਰੀ ਰੋਟੀ ਰਾਟੀ ਬਣਾਉਂਦਾ ਬਣਾਉਂਦਾ ਤਾ।
ਠੀਕ ਹੈ ਜੀ।
ਹਾਂ ਬਸ ਇਹ ਮੈਂ ਉਡੀਕੀ ਗਈ, ਜਦ ਮੈਂ ਕੁੰਡਾ ਖੜਕਿਆ, ਮੈਂ ਖੋਲ੍ਹਿਆ ਕੁੰਡਾ ਉੱਠ ਕੇ, ਮੈਂ ਚੱਲ ਆ ਗਿਆ। ਜਦ ਇਹ ਕਹਿੰਦਾ ਨੰਗੇ ਪੈਰ ਤੇ ਇਹਦੇ ਜੀ, ਬੜੇ ਦੇ। ਕਹਿੰਦਾ ਉਹਨੂੰ ਕੋਈ ਮਾਰ ਗਿਆ, ਮੈਂ ਜੱਫੀ ਪਾ ਕੇ ਉਹ ਕਰਿਆ, ਉਹ ਮਾਰ ਗਿਆ। ਮੈਂ ਜਗੀ ਮੇਰੇ ਤਾਂ ਪੈਰ ਦੇ ਧਰਤੀ ਦੀ ਜ਼ਮੀਨ ਉੱਡ ਗਈ। ਮੈਂ ਕਿਹਾ ਕੋਈ ਨਹੀਂ ਵੀ ਉਹ ਆਸੇ ਪਾਸੇ ਚੱਲ ਗਿਆ ਹੋਣਾ, ਵੀ ਇਹੋ ਜਿਹੀ ਗੱਲ ਨਹੀਂ ਹੋ ਸਕਦੀ।
ਹਾਂਜੀ।
ਵੀ ਇਹੋ ਜਿਹੀ ਗੱਲ ਨਹੀਂ ਹੋ ਸਕਦੀ। ਇਹਨੇ ਮੈਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ, ਜਦ ਮੂਹਰੇ ਮੂਹਰੇ ਦਮ ਦਮ ਫੇਰ ਸਾਡੇ ਮੂਹਰੇ ਹੋ ਗਿਆ।
ਹਾਂਜੀ।
ਮੈਂ ਸਾਨੂੰ ਖਤਰਾ ਤਾਂ, ਅਸੀਂ ਦੇਖ ਕੇ ਦਮ ਦੇ ਕੇ ਜਦ ਦੇਖਿਆ ਮੈਂ ਡੌਲੋ ਦਮੌਲ ਹੋ ਗਈ। ਮੈਂ ਕਿਹਾ ਚਲੋ ਚਲੋ, ਉਰੇ ਨਹੀਂ ਰਹਿਣਾ ਹੈਗਾ, ਕੀ ਪਤਾ ਮੈਂ ਸਾਡੀ ਕੁਛ ਮਾਰੇ, ਕੁਛ ਕਰੇ ਵਾਰਦਾਤ, ਕਿਆ ਪਤਾ ਹੁੰਦਾ ਕਿਸੇ ਦਾ। ਅਸੀਂ ਜਦ ਹੀ ਮੁੜ ਗਏ ਥੋੜ੍ਹੀ ਦੇਰ ਬਾਅਦ।
ਉਰੇ ਤੇ ਦੇਖ ਕੇ ਜਦੇ ਮੁੜ ਗਏ ਫਿਰ ਅਸੀਂ ਉਹਦੇ ਬਸ।
ਉਹ ਕੀ ਕਹਿੰਦਾ, ਕਿੱਦਾਂ ਬਚ ਕੇ ਨਿਕਲਿਆ ਮੈਂ, ਉਹਨੇ ਦੱਸਿਆ?
ਉਹ ਕਹਿੰਦਾ ਮੈਂ ਤਾਕੀ ਚ ਛਾਲ ਮਾਰ ਕੇ ਨਿਕਲਿਆ, ਮੈਨੂੰ ਬੰਦੇ ਪੈ ਗਏ ਤੇ ਮੈਨੂੰ ਫਲਾਣਾ ਪੈ ਗਏ ਤੇ ਢਿਮਕਾ। ਮੈਂ ਭਾਈ ਮੈਂ ਕਿਹੜਾ ਤੈਨੂੰ ਦੇਖੇ ਨੇ ਬੰਦੇ, ਮੈਨੂੰ ਹੁਣ ਕਿਆ ਪਤਾ ਬੰਦੇ ਸਮਾਨ ਜਾਂ ਖੇਲ ਰਿਹਾ ਪਿਆ। ਮੈਂ ਤੂੰ ਅੱਗੇ ਵੀ ਇਹੀ ਤਾਂ ਡਰਾਮਾ ਤਾਂ ਅੱਗੇ ਤੂੰ ਕਰਦਾ ਹੀ ਆ, ਖੜਾ ਕੇ ਆਪੇ ਬਹਿ ਜੰਨਾ। ਅੱਗੇ ਵੀ ਡਰਾਮਾ ਹਾਂ, ਪੀ ਕੇ ਮੈਂ ਡਰਾਮਾ ਕਰਦਾ ਹੀ ਰਹਿਣਾ ਤੂੰ ਭਾਈ।
ਕਰਦਾ ਜੀ? ਦਾਰੂ ਪੀਣ ਦਾ ਆਦੀ ਸੀ?
ਹਾਂ, ਦਾਰੂ ਪੀਂਦਾ ਦਾ। ਮੈਂ ਇਹਦਾ ਡਰਾਮੇ ਤੂੰ ਪਹਿਲਾਂ ਤੋਂ ਕਰਦਾ, ਕਿਹੜਾ ਅੱਜ ਦਾ ਕਰਦਾ ਏ? ਹੈਂ, ਹੁਣ ਤਾਂ ਤੈਨੂੰ 4-5 ਸਾਲ ਹੋ ਗਏ ਭਾਈ, ਹੁਣ ਤੂੰ ਲਈਦਾ ਹੀ ਰਹਿ, ਹੁਣ ਸਾਡੇ 'ਚ ਕਿਆ ਕਰਨਾ ਉਹਨਾਂ ਉੱਥੇ। ਬਸ ਆਹ ਗੱਲ ਹੈ ਬਾਤ ਆ, ਬਾਕੀ ਮੈਨੂੰ ਇਹ ਪਹਿਲਾਂ ਜਦ ਉੱਥੇ ਘਰੇ ਤਾਂ ਮਾੜੇ ਮੋਟੇ ਲੜਦੇ ਤੇ ਇੰਨਾ ਨਹੀਂ ਲੜਦੇ ਤੇ ਚੱਲ ਹਾਂ।
ਪਹਿਲਾਂ ਵੀ ਕਦੇ ਲੜੇ ਨੇ ਜੀ ਇਹ?
ਜਦ ਤੇ ਵਿਆਹ ਹੈ ਜਦ ਤੇ ਲੜਨ ਲੱਗਿਆ ਇਹ।
ਅੱਛਾ, ਵਿਆਹ ਹੈ ਬਸ ਜੀ?
ਇਹ ਬੜਾ ਵਿਆਹ ਹੈ ਪਤਾ।
ਅੱਛਾ ਜੀ।
ਦੋ ਗੁੱਡੀਆਂ, ਇੱਕ ਕਾਕਾ ਇਹਦੇ ਕੋਲ।
ਠੀਕ ਹੈ ਜੀ, ਫਿਰ ਬੱਚੇ ਵੀ ਉਹਦੇ ਉਰੇ ਰਹਿੰਦੇ ਨੇ ਜੀ?
ਆ ਬੜੀ ਕੁੜੀ ਮੇਰੇ ਕੋਲ ਰਹਿੰਦੀ ਆ, ਦੋ ਬੱਚੇ ਲੈ ਗਈ।
ਅੱਛਾ।
ਉਹ ਫਿਰ ਕੁੱਟ ਮਾਰ ਕਰਦਾ ਤੀ ਜ਼ਿਆਦਾ, ਬਗਾਨੀ ਤੀਵੀਂ ਰੱਖੀ ਰੱਖ ਲੈਣਾ ਚਾਹੁੰਦਾ, ਕਹਿੰਦਾ ਮੈਂ ਬਗਾਨੀ ਰੱਖਣੀ, ਮੈਂ ਬਗਾਨੀ ਰੱਖਣੀ। ਇਹਨਾਂ ਦੀ ਆਪਸ ਵਿੱਚ ਗੱਲ ਹੋਣੀ ਕੋਈ ਮੀਆਂ ਬੀਬੀ ਦੀ, ਮੈਂ ਤਾਂ ਅਲੱਗ ਆ। ਲੱਗ ਰਹਿੰਦੀ ਸੀ ਮੈਂ ਇਹਨਾਂ ਤੋਂ। ਆ ਬੜੀ ਕੁੜੀ ਫਿਰ ਮੈਂ ਰੱਖ ਲਈ ਇਹਦੀ। ਮੈਂ ਮਾਂ ਕਹਿੰਦੀ ਵੀ ਮੈਂ ਮੰਮੀ ਜਾਨ ਤੋਂ ਥੋੜੀ ਨਹੀਂ ਮਰਨਾ, ਮੈਂ ਆਪਣੇ ਬੱਚੇ ਪਾਲਣੇ। ਮੈਂ ਕਿਹਾ ਚੱਲ ਕੋਈ ਨਾ ਭਾਈ, ਜਿਵੇਂ ਤੁਹਾਡੀ ਰਜਾਮੰਦੀ ਆਦਮੀ ਤੀਵੀਂ ਦੀ ਹੋਣੀ ਆ। ਨਾਲੇ ਤਾਂ ਛੋਟਾ ਤਾਂ ਸਾਹ ਨੀ ਲੈਂਦਾ ਤੇ ਬਗੈਰ ਮਿੰਟ ਮਿੰਟ ਤੋਂ ਇੰਨਾ ਪਿਆਰ ਕਰਦਾ ਤਾਂ, ਪਰ ਇਹਨੇ ਤਾਂ ਸੋਚਿਆ ਨਹੀਂ ਨਾ ਕੁਛ ਵੀ। ਆਵੇ ਹੁਣ ਦੇਖ ਕੀ ਭਾਣਾ ਵਾਟਾ ਜਿਹਦੇ ਨਾਲ ਬਣੀ ਆ ਉਹਨੂੰ ਪਤਾ, ਮੈਨੂੰ ਤਾਂ ਪਤਾ ਨਹੀਂ, ਮੈਂ ਕੋਲ ਹੀ।
ਹੁਣ ਭੱਜ ਗਿਆ ਜੀ ਜਾਂ ਕਿੱਥੇ ਆ?
ਜਾਂ ਰਾਤ ਨਾ ਭੱਜਿਆ ਨੀ, ਗੱਡੀ 'ਚ ਬੈਠ ਗਿਆ ਤਾਂ ਪਹਿਲਾਂ ਲੰਘ ਗਿਆ ਤਾਂ ਫਿਰ ਗੱਡੀ 'ਚ ਲੈ ਕੇ ਗਏ।
ਪੁਲਿਸ ਲੈ ਗਈ?
ਹਾਂ, ਲੈ ਗਈ। ਬਸ ਸਾਡਾ ਤਾਂ ਇਹੀ ਤਾਂ ਬੜਾ ਬੜਾ ਤਾਂ ਨਿਕੰਮਾ ਹੀ ਆ। ਮੈਨੂੰ ਤਾਂ ਉਹੀ ਰੋਟੀ ਬਣਾ ਕੇ ਦਿੰਦਾ ਤੇ ਮੇਰੀ ਕਿਹੜਾ ਕਮਾਈ ਆ ਕੋਈ ਇੰਨੀ। ਅੱਜ ਤਾਂ ਪਹਿਲੀ ਕਰਜ਼ਾਈ ਕਰੇ ਮੈਨੇ।
ਕੀ ਕੰਮਕਾਰ ਕਰਦੇ ਸੀ ਬੇਬੇ?
ਇਹ ਤਾਂ ਆਪਣਾ ਪਹਿਲਾਂ ਗਾਇਆਂ ਗੂਆਂ ਰੱਖੀਆਂ ਵੇ ਦੀਆਂ, ਵੇਚ ਬੂਚ ਦਿੱਤੀਆਂ ਇਹਨੇ, ਸਾਰਾ ਕੁਝ ਕਰਤਾ ਇਹਨੇ। ਅਸੀਂ ਸਭ ਕੁਝ ਬਣਾ ਕੇ ਦੇ ਦਿੱਤਾ ਇਹਦਾ। ਮੈਂ ਇਹਨੇ ਮੈਂ ਕੋਈ ਕੱਚ ਦੇ ਬੱਚੇ ਵੀ ਪਾਲਤੇ, ਜਿੰਨਾ ਕੋਈ ਮਾਂ ਕਰ ਨਹੀਂ ਸਕਦੀ ਮੈਂ ਉਹ ਵੀ ਕਰਿਆ, ਪਰ ਇਹ ਮੁੰਡਾ ਮੇਰਾ ਨਹੀਂ ਬਣਿਆ। ਸਭ ਨੂੰ ਪਤਾ ਹੈ। ਮੈਂ ਜਿਵੇਂ ਕਿਹਾ 7 ਸਾਲ ਮੈਂ ਪਹਿਲਾਂ ਮੋਟਰ ਤੇ ਰੁੜ ਕੇ ਗਈ, ਉਹ ਵੀ ਮੈਂ ਦੇਖ ਲਾ ਸਾਰਾ ਟਾਈਮ ਕੱਟਿਆ। ਜਿਵੇਂ ਕਿਹਾ ਮੇਰੇ ਰਿਸ਼ਤੇਦਾਰਾਂ ਨੇ ਵੀ ਤੇਰੇ ਹੀ ਪੁੱਤ ਆ, ਕਿਹੜਾ ਹੋਰ ਹੈ, ਮੈਂ ਫੇਰ ਵੀ ਇਹਨੂੰ ਸਭ ਕੁਝ ਦਿਆ।
ਸਾਨੂੰ ਤਾਂ ਜੀ ਫਿਰ ਸ਼ੱਕ ਇਸੇ ਤੇ ਆ।
ਕਿਹਦੇ ਤੇ ਜੀ?
ਇਸ ਬੜੇ ਤੇ।
ਬੜੇ ਮੁੰਡੇ ਤੇ ਤੁਹਾਡੇ ਤੇ। ਕਿੰਨੇ ਭਾਈ ਸੀ ਜੀ ਇਹ?
ਇਹ ਦੋ ਭਰਾ ਨੇ ਜੀ।
ਅੱਛਾ, ਬੜੇ ਭਰਾ ਨੇ ਛੋਟੇ ਦਾ ਕਤਲ ਕੀਤਾ? ਤੁਹਾਨੂੰ ਸ਼ੱਕ ਹੈ ਜੀ?
ਹਾਂ ਜੀ। ਸਾਨੂੰ ਬੁਲਾਉਣ ਵਗ ਗਿਆ ਫਿਰ।
ਨੰਗੇ ਪੈਰ ਤੇ।
ਨੰਗੇ ਪੈਰ ਤੇ।
ਮੈਂ ਤਾਂ ਇਹਨੂੰ ਵੜਨ ਨਹੀਂ ਦਿੰਦੀ ਪੀਤੀ ਵਿੱਚ।
ਹਾਂਜੀ।
ਸਾਨੂੰ ਜੀ ਇਹ ਜਿਹੜੇ ਬੱਚੇ ਦੀ ਡੈਥ ਹੋਈ ਹੈ, ਇਹਨਾਂ ਦੇ ਰਾਤ ਫਾਦਰ ਤੇ ਮਦਰ, ਇੱਕ ਇਹਨਾਂ ਦੇ ਭਤੀਜੇ, ਇਹਨਾਂ ਨੇ ਜਾ ਕੇ ਸਾਨੂੰ ਪੰਚਾਇਤ ਨੂੰ ਇਤਲਾਹ ਦਿੱਤੀ ਹੈ ਰਾਤ 11:30 11:45 ਵਜੇ ਦੇ ਵਿੱਚ ਵਿੱਚ। ਤੇ ਉਦੋਂ ਫਿਰ ਅਸੀਂ ਇੱਥੇ ਆਏ ਹਾਂ ਤੇ ਜਦ ਨੂੰ ਪੁਲਿਸ ਨੂੰ ਇਹਨਾਂ ਨੇ ਕਾਲ ਕਰਤੀ ਸੀਗੀ 100 ਨੰਬਰ ਤੇ ਜਾਂ 112 ਨੰਬਰ ਤੇ। ਤੇ ਜਦ ਨੂੰ ਜਦੋਂ ਅਸੀਂ ਇੱਥੇ ਪਹੁੰਚੇ, ਜਦ ਨੂੰ 5-4 ਮਿੰਟ ਬਾਅਦ ਪੁਲਿਸ ਵੀ ਪਹੁੰਚ ਗਈ ਸੀਗੀ ਜੀ। ਤੇ ਬਾਕੀ ਦਾ ਹੁਣ ਅੱਗੇ ਤਫਤੀਸ਼ ਚੱਲ ਰਹੀ ਹੈ, ਦੇਖੋ ਵੀ ਜੋ ਕੁਝ ਆਉਂਦਾ ਹੈ। ਅਸੀਂ ਇਨਸਾਫ ਇਹ ਚਾਹੁੰਦੇ ਹਾਂ ਤੇ ਪੰਚਾਇਤ ਵੱਲੋਂ, ਪਿੰਡ ਵੱਲੋਂ ਵੀ ਜਿਹਨੇ ਵੀ ਕਰਿਆ ਇਹ, ਉਹ ਸਾਨੂੰ ਕਲੀਅਰ ਹੋਣਾ ਚਾਹੀਦਾ, ਜ਼ਰੂਰੀ ਹੈ ਜੀ।
ਪਰਿਵਾਰ ਕਹਿ ਰਿਹਾ ਹੈ ਕਿ ਦੋ ਭਰਾ ਸੀ ਇੱਥੇ, ਤੀਜਾ ਬੰਦਾ ਹੀ ਨਹੀਂ ਸੀ। ਉਹ ਕਹਿ ਰਿਹਾ ਵੀ ਕੋਈ ਹਮਲਾ ਕਰਤਾ। ਕੀ ਲੱਗਦਾ ਜੀ ਤੁਹਾਨੂੰ ਇਹਦੇ 'ਚ?
ਇਹ ਦੱਸ ਰਹੇ ਨੇ, ਰਾਤ ਵੀ ਇਹਨਾਂ ਨੇ ਦੱਸਿਆ ਇਹ ਉਹਨੇ ਜਾ ਕੇ ਇਹਨਾਂ ਨੂੰ ਇਹੀ ਗੱਲ ਕਹੀ ਹੈ, ਜਿਹੜਾ ਇਹਨਾਂ ਦਾ ਵੱਡਾ ਬੇਟਾ ਹੈ, ਵੀ ਨਾ ਇੱਥੇ ਵੀ ਉਹਦੇ ਤੇ ਹਮਲਾ ਹੋ ਗਿਆ ਜੀ ਤੇ ਵੀ ਉੱਥੇ ਇੰਨੇ ਮੁੰਡੇ ਸੀਗੇ ਤੇ ਉਹ ਸੀਗੇ। ਚਲੋ ਅਸੀਂ ਇਹਨਾਂ ਨੂੰ ਪੁੱਛਿਆ ਸੀਗਾ, ਅਸੀਂ ਕਿਹਾ ਵੀ ਇਹ ਗੱਲ ਹੋ ਸਕਦੀ ਹੈ, ਕਹਿੰਦੇ ਵੀ ਨਹੀਂ ਹੋ ਸਕਦੀ ਕਹਿੰਦੇ, ਤੇ ਵੀ ਹਮਲਾ ਕੋਈ ਇਹੋ ਜਿਹਾ ਸਾਨੂੰ ਲੱਗਦਾ ਨਹੀਂ ਹੈਗਾ। ਤੇ ਬਾਕੀ ਦੀ ਤਫਤੀਸ਼ ਆਈ ਵੀ ਹੈ, ਫੋਰਸ ਆਈ ਵੀ ਹੈ, ਸਾਰੀ ਤਫਤੀਸ਼ ਚੱਲ ਰਹੀ ਹੈ। ਤੇ
ਸਾਨੂੰ ਇਤਲਾਹ ਮਿਲੀ ਸੀ ਵੀ ਸੰਦੀਪ ਕੁਮਾਰ ਉਰਫ ਦੀਪੂ ਪੁੱਤਰ ਬਲਵਿੰਦਰ ਸਿੰਘ ਵਾਸੀ ਜੱਸੋ ਮਾਜਰਾ ਦਾ ਜਿਹੜਾ ਹੈਗਾ ਕਤਲ ਹੋ ਗਿਆ। ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਉਹਦੇ ਵਾਰਸਾਂ ਦੇ ਬਿਆਨ ਲੈਣ ਉਪਰੰਤ ਜਿਹੋ ਜੀ ਕਾਰਵਾਈ ਹੋਈ ਕਾਨੂੰਨੀ ਅਮਲ ਵਿੱਚ ਲਿਆਂਦੀ ਜਾਵੇਗੀ।